ਵਾਹ ਵਾਹ, ਦੇਖ ਲੈ ਨਾ, ਕਿਤੇ ਸੁੱਕੀ ਜਮਾਂ ਹੀ ਸੁੱਕੀ ਹੁੰਦੀ ਹੈ ਜੀ, ਕਿਤੇ ਭਰੀ ਜਾਂਦੀ ਹੈ।
ਹਾਂਜੀ ਬਾਬੇ, ਮੈਂ ਇੱਕ ਵੀਡੀਓ ਬਣਾ ਕੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਗੋਦਾਵਰੀ ਨਦੀ ਦਾ ਪਾਣੀ ਵੱਧਦਾ ਜਾ ਰਿਹਾ ਹੈ। ਜਿਹੜਾ ਕੈਚਮੈਂਟ ਏਰੀਆ ਹੈਗਾ ਗੋਦਾਵਰੀ ਨਦੀ ਦਾ, ਉਸ ਇਲਾਕੇ 'ਚ ਬਹੁਤ ਬਰਸਾਤ ਹੋ ਰਹੀ ਹੈ ਅਤੇ ਉਸ ਦਾ ਨਤੀਜਾ ਇਹ ਆਪ ਜੀ ਦੇ ਸਾਹਮਣੇ ਹੈ ਜੀ। ਅਤੇ ਕਈ ਸਾਲਾਂ ਦਾ ਕਈ ਸਾਲਾਂ ਤੋਂ ਬਾਅਦ ਇੰਨਾ ਪਾਣੀ ਗੋਦਾਵਰੀ 'ਚ ਆਇਆ ਹੈ। ਪਰਮਾਤਮਾ ਦੀ ਇੰਨਾ ਜਿੰਨੀ ਕਿਰਪਾ ਰਹੀ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਪਾਣੀ ਬੇਸ਼ੱਕ ਜ਼ਿਆਦਾ ਸੀਗਾ ਜਾਂ ਲੋਕਲ ਪ੍ਰਸ਼ਾਸਨ ਸੀਗਾ, ਉਹਨਾਂ ਨੇ ਆਪਣੇ ਬੰਦੋਬਸਤ ਬਹੁਤ ਚੰਗੇ ਕੀਤੇ ਸੀਗੇ। ਜਿਹੜੇ ਨਦੀ ਦੇ ਕਿਨਾਰੇ ਦੇ ਨਿਚਲੇ ਇਲਾਕੇ ਸੀਗੇ, ਉਹ ਸਾਰੇ ਖਾਲੀ ਕਰਵਾ ਕੇ ਅਤੇ ਉਹਨਾਂ ਨੂੰ ਸੇਫ ਜਗ੍ਹਾ 'ਚ ਰੱਖਿਆ ਗਿਆ। ਉਹਨਾਂ ਦੇ ਲੰਗਰ ਪਾਣੀ ਦਾ ਬੰਦੋਬਸਤ, ਹਰ ਚੀਜ਼ ਕੀਤੀ ਹੋਈ ਹੈ ਜੀ। ਸੰਗਤ ਦਾ ਇੱਕ ਬੱਚਾ ਸੀਗਾ ਜੀ, ਕੱਲ੍ਹ ਉਹ ਅਕਾਲ ਚਲਾਣਾ ਕਰ ਗਿਆ ਅਤੇ ਗੁਰੂ ਘਰ ਦੇ ਸੇਵਾਦਾਰ ਹੈ, ਉਹਦਾ ਸੰਸਕਾਰ ਕਰ ਰਹੇ ਜੀ।
पूरे डाल देना फिर बच्चा है पूरी समाप्त कर डालने का।
ਥੈਲਾ ਪਾ ਦੂਗੇ, ਥੈਲਾ ਹੀ ਪਾ ਦੇ।
नहीं नहीं, अभी नहीं, पहले पूरे खाली कर दे, बाद में थैला डाल।
ਗਾਗਰ ਕੁੰਡ ਹੈ, ਜਿੱਥੋਂ ਕਿ ਗਾਗਰ ਭਰ ਕੇ ਲੈ ਕੇ ਜਾਂਦੇ ਸੱਚਖੰਡ ਸਾਹਿਬ ਤਖਤ ਇਸ਼ਨਾਨ ਲਈ, ਜਿਹੜਾ ਅੰਮ੍ਰਿਤ ਵੇਲੇ ਹੁੰਦਾ ਹੈ, ਅਤੇ ਉਹ ਕਰੀਬ ਕਰੀਬ ਪਾਣੀ 'ਚ ਡੁੱਬਾ ਹੋਇਆ ਹੈ ਜੀ। ਨਿਸ਼ਾਨ ਸਾਹਿਬ ਦਾ ਥੋੜ੍ਹਾ ਜਿਹਾ ਹਿੱਸਾ ਹੈ, ਉਹ ਨਜ਼ਰ ਆ ਰਿਹਾ ਹੈ।
ਬਸ ਇੱਕ ਪਲੱਸ ਪੁਆਇੰਟ ਇਹ ਹੈਗਾ ਕਿ ਸ਼ਹਿਰ 'ਚ ਲਗਾ ਦੋ ਦਿਨ ਤੋਂ ਲਗਾਤਾਰ ਮੌਸਮ ਬਿਲਕੁਲ ਸਾਫ਼ ਹੈ ਜੀ। ਹੁਣ ਧੁੱਪ ਖਿੜੀ ਹੋਈ ਹੈ, ਪਰ ਜੇ ਪਾਣੀ ਦਾ ਵਹਾਅ ਦੇਖੀਏ ਜੀ ਤੇ ਕਿੰਨਾ ਤੇਜ਼ ਵਹਾਅ ਹੈ ਪਾਣੀ ਦਾ। ਜਿੱਥੇ ਦਾਸ ਖੜਾ ਹੋ ਕੇ ਵੀਡੀਓ ਬਣਾ ਰਿਹਾ ਹੈ ਜੀ, ਇਹ ਸ਼ਮਸ਼ਾਨ ਘਾਟ ਹੈ, ਉਹਦਾ ਲੈਂਟਰ ਹੈ, ਲੈਂਟਰ ਦੇ ਬਿਲਕੁਲ ਨਾਲ ਲੱਗ ਕੇ ਪਾਣੀ ਚੱਲ ਰਿਹਾ ਜੀ। ਤੇ ਦੂਰ ਤੱਕ ਦੇਖੋ ਜੀ, ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਪਰ ਕਿਰਪਾ ਇੱਕ ਇਹ ਹੈ ਕਿ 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 ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ। ਕੁਝ ਪਬਲਿਕ ਜਾਗਰੂਕ ਸੀਗੀ, ਕੁਝ ਪ੍ਰਸ਼ਾਸਨ ਵੱਲੋਂ ਉਪਰਾਲੇ ਕੀਤੇ ਗਏ, ਜਿਸ ਇਸ ਕਰਕੇ ਸਭ ਕੁਝ ਜੋ ਹੈ ਉਹ ਬਿਲਕੁਲ ਬਰਾਬਰ ਹੋ ਗਿਆ ਜੀ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।